ਲਓ ਜੀ, ਪਹਿਲੀ ਵਾਰ ਬੀਜੇਪੀ ਮੰਨ ਗਈ ਔਰ ਬਹੁਤ ਵੱਡੀ ਗੱਲ ਸਵੀਕਾਰ ਕਰ ਲਈ ਕਿ ਕਿਸਾਨ ਅੰਦੋਲਨ ਕਰਕੇ ਸਾਨੂੰ ਬਹੁਤ ਵੱਡਾ ਨੁਕਸਾਨ ਹੋਇਆ। ਪਹਿਲੀ ਵਾਰ ਬੀਜੇਪੀ ਦੇ ਵੱਡੇ ਨੇਤਾਵਾਂ ਨੇ ਇਹ ਗੱਲ ਕਬੂਲੀ ਹੈ ਕਿ ਸਾਨੂੰ ਪੈਂਤੀ ਤੋਂ ਚਾਲੀ ਐਮਪੀ ਸੀਟਾਂ ਦਾ ਨੁਕਸਾਨ ਜਿਹੜਾ ਕਿਸਾਨ ਅੰਦੋਲਨ ਕਰਕੇ ਹੋਇਆ ਔਰ ਕਿਸਾਨ ਅੰਦੋਲਨ ਕਰਕੇ ਅਸੀਂ ਪੈਂਤੀ ਤੋਂ ਚਾਲੀ ਸੀਟਾਂ ਦੇ ਉੱਪਰ ਹਾਰੇ ਹਾਂ। ਹੁਣ ਤੱਕ ਬੀਜੇਪੀ ਇਸ ਗੱਲ ਤੋਂ ਇਨਕਾਰ ਕਰਦੀ ਰਹੀ। ਹੁਣ ਤੱਕ ਬੀਜੇਪੀ ਤੇ ਬੀਜੇਪੀ ਦੇ ਆਗੂ ਇਹੀ ਮੰਨਦੇ ਰਹੇ ਕਿ ਕਿਸਾਨ ਅੰਦੋਲਨ ਦਾ ਸਾਨੂੰ ਕੋਈ ਨੁਕਸਾਨ ਨਹੀਂ, ਇਹ ਤਾਂ ਕਿਸਾਨ ਹੈਗੇ ਹੀ ਨਹੀਂ, ਇਹ ਤਾਂ ਚਾਰ ਕੁ ਐਵੇਂ ਭੜਕਾਊ ਜਿਹੇ ਲੋਕ ਨੇ ਔਰ ਇਹ ਕਿਸਾਨ ਹੈਗੇ ਨਹੀਂਗੇ, ਕਿਸਾਨ ਤਾਂ ਖੇਤਾਂ 'ਚ ਨੇ, ਇਸ ਅੰਦੋਲਨ 'ਚ ਕਿਸਾਨ ਨਹੀਂ ਹੈਗੇ। ਔਰ ਹੁਣ ਬੀਜੇਪੀ ਨੇ ਖੁਦ ਇਹ ਗੱਲ ਸਵੀਕਾਰ ਕੀਤੀ ਹੈ ਔਰ ਪੰਜਾਬ ਦੇ ਬੀਜੇਪੀ ਦੇ ਵੱਡੇ ਆਗੂ ਫਤਿਹ ਜੰਗ ਸਿੰਘ ਬਾਜਵਾ, ਜਿਹੜੇ ਕਿ ਕਾਂਗਰਸ ਦੇ ਹੀ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਸਕੇ ਭਰਾ ਨੇ, ਉਹਨਾਂ ਨੇ ਇਹ ਗੱਲ ਸਪਸ਼ਟ ਰੂਪ ਚ ਕਬੂਲੀ ਹੈ ਕਿ ਸਾਨੂੰ ਪੈਂਤੀ ਤੋਂ ਚਾਲੀ ਸੀਟਾਂ ਦਾ ਹਾਰ ਹੋਈ ਹੈ ਸਾਡੀ ਕਿਸਾਨ ਅੰਦੋਲਨ ਕਰਕੇ। ਹੁਣ ਤੁਸੀਂ ਦੇਖੋ, ਕਿਸਾਨ ਅੰਦੋਲਨ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਉਸ ਟਾਈਮ ਉੱਠਿਆ ਸੀ ਜਦੋਂ ਬੀਜੇਪੀ ਜਿਹੜੀ ਆ ਉਹ ਤਿੰਨ ਖੇਤੀ ਬਿੱਲ ਲੈ ਕੇ ਆਈ ਸੀ, ਜਿਨ੍ਹਾਂ ਨੂੰ ਕਿਸਾਨਾਂ ਨੇ ਕਾਲੇ ਕਾਨੂੰਨ ਕਿਹਾ। ਵੱਡਾ ਅੰਦੋਲਨ ਹੋਇਆ। ਬੀਜੇਪੀ ਲਗਾਤਾਰ ਇਹ ਦਾਅਵਾ ਕਰਦੀ ਰਹੀ ਕਿ ਇਹ ਕਾਨੂੰਨ ਠੀਕ ਨੇ। ਅਕਾਲੀ ਦਲ ਵੀ ਉਹਨਾਂ ਦੀ ਬੋਲੀ ਬੋਲਣ ਲੱਗਿਆ ਕਿਉਂਕਿ ਗੱਠਜੋੜ ਸੀ ਵੀ ਇਹ ਕਾਨੂੰਨ ਠੀਕ ਨੇ, ਕਿਸਾਨਾਂ ਨੂੰ ਸਮਝ ਨਹੀਂ ਆ ਰਹੇ ਔਰ ਕਿਸਾਨਾਂ ਨੂੰ ਭੜਕਾਇਆ ਜਾ ਰਿਹਾ ਹੈ। ਆਖਰ ਜਦੋਂ ਕਿਸਾਨਾਂ ਨੇ ਤਰਕਾਂ ਨਾਲ, ਦਲੀਲਾਂ ਨਾਲ ਇਹ ਸਾਬਤ ਕੀਤਾ ਵੀ ਇਹ ਕਾਨੂੰਨ ਬਿਲਕੁਲ ਗਲਤ ਨੇ, ਤਾਂ ਉਸ ਤੋਂ ਬਾਅਦ ਫਿਰ ਉਹ ਤਿੰਨ ਕਾਨੂੰਨ ਲਗਾਤਾਰ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਕਿਸਾਨਾਂ ਨੂੰ ਬਿਠਾਉਣ ਤੋਂ ਬਾਅਦ ਬੀਜੇਪੀ ਨੇ ਰੱਦ ਕੀਤੇ। ਉਸ ਤੋਂ ਬਾਅਦ ਜਿਹੜੀਆਂ ਉਸ ਵੇਲੇ ਮੰਗਾਂ ਲਿਖਤੀ ਰੂਪ ਚ ਮੰਨੀਆਂ ਸੀ, ਕਿਸਾਨ ਕਹਿੰਦੇ ਰਹੇ ਕਿ ਉਹ ਬੀਜੇਪੀ ਲਾਗੂ ਨਹੀਂ ਕਰ ਰਹੀ, ਤੇ ਲਗਾਤਾਰ ਕਿਸਾਨ ਕਦੇ ਟਰੈਕਟਰ ਮਾਰਚ, ਕਦੇ ਚੰਡੀਗੜ੍ਹ ਧਰਨਾ, ਕਦੇ ਕਿਤੇ ਮਹਾਪੰਚਾਇਤ ਕਰਦੇ ਰਹੇ। ਤੇ ਫਿਰ ਅੰਤ ਹੁਣ ਵੋਟਾਂ ਦੇ ਨੇੜੇ ਆ ਕੇ ਕੁਝ ਕਿਸਾਨ ਜਥੇਬੰਦੀਆਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਉਦੋਂ ਮੋਰਚਾ ਜਮਾ ਲਿਆ ਜਦੋਂ ਉਹ ਜਾ ਤੇ ਦਿੱਲੀ ਨੂੰ ਰਹੇ ਸੀ, ਪਰ ਬੀਜੇਪੀ ਦੀ ਸਰਕਾਰ ਨੇ ਜਬਰਨ ਉਹਨਾਂ ਨੂੰ ਉੱਥੇ ਹੀ ਰੋਕ ਲਿਆ, ਦਿੱਲੀ ਰਾਜਧਾਨੀ ਜਾਣ ਨਹੀਂ ਦਿੱਤਾ। ਔਰ ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੀ ਫਿਰ ਮੈਦਾਨ 'ਚ ਆਈਆਂ, ਉਹਨਾਂ ਨੇ ਪੰਜਾਬ 'ਚ ਵੱਡੇ ਪ੍ਰਦਰਸ਼ਨ ਕੀਤੇ, ਫਿਰ ਦਿੱਲੀ ਦੇ ਵਿੱਚ ਇੱਕ ਬਹੁਤ ਵੱਡੀ ਮਹਾ ਰੈਲੀ ਕਰਕੇ ਰਾਮਲੀਲਾ ਗਰਾਊਂਡ ਦੇ ਵਿੱਚ ਵਿਰੋਧ ਕੀਤਾ ਬੀਜੇਪੀ ਦੀਆਂ ਨੀਤੀਆਂ ਦਾ। ਔਰ ਬੀਜੇਪੀ ਸੱਚਮੁੱਚ ਉਹਨਾਂ ਸੂਬਿਆਂ ਦੇ ਵਿੱਚ ਹੀ ਬਹੁਤ ਥੱਲੇ ਗਈ ਜਿੱਥੇ ਕਿਸਾਨ ਅੰਦੋਲਨ ਸੀ। ਤੁਸੀਂ ਨੋਟ ਕਰੋ, ਪੰਜਾਬ 'ਚ ਸੀ ਕਿਸਾਨ ਅੰਦੋਲਨ, ਹਰਿਆਣੇ 'ਚ ਸੀ ਕਿਸਾਨ ਅੰਦੋਲਨ, ਯੂਪੀ 'ਚ ਸੀ ਕਿਸਾਨ ਅੰਦੋਲਨ। ਇਹਨਾਂ ਤਿੰਨ ਥਾਵਾਂ ਤੇ ਸਭ ਤੋਂ ਵੱਧ ਕਿਸਾਨ ਅੰਦੋਲਨ ਸੀ। ਦੂਜੀਆਂ ਥਾਵਾਂ ਤੇ ਸੀ, ਪਰ ਇਹਨਾਂ ਤਿੰਨਾਂ ਥਾਵਾਂ ਨਾਲੋਂ ਘੱਟ ਸੀ। ਹੁਣ ਜਿੱਥੇ ਜਿੱਥੇ ਕਿਸਾਨ ਅੰਦੋਲਨ ਸੀ, ਸੱਚਮੁੱਚ ਉੱਥੇ ਉੱਥੇ ਬੀਜੇਪੀ ਨੂੰ ਬਹੁਤ ਵੱਡੀ ਮਾਰ ਪਈ ਹੈ ਵੋਟਾਂ ਦੇ ਵਿੱਚ। ਪੰਜਾਬ 'ਚੋਂ ਤੇਰਾਂ ਸੀਟਾਂ 'ਚੋਂ ਜ਼ੀਰੋ ਸੀਟਾਂ, ਹਰਿਆਣਾ 'ਚ ਬੀਜੇਪੀ ਨੂੰ ਪੰਜ ਸੀਟਾਂ ਦਾ ਨੁਕਸਾਨ ਹੋਇਆ, ਦਸ ਸੀਟਾਂ ਨੇ ਔਰ ਬੀਜੇਪੀ ਪੰਜ ਹਾਰ ਗਈ ਕਿਸਾਨ ਅੰਦੋਲਨ ਕਰਕੇ। ਯੂਪੀ ਦੇ ਵਿੱਚ ਪਿਛਲੀਆਂ ਦੋ ਹਜ਼ਾਰ ਉੱਨੀ ਦੀਆਂ ਵੋਟਾਂ ਵੇਲੇ ਬੀਜੇਪੀ ਬਾਹਠ ਐਮਪੀ ਸੀਟਾਂ ਜਿੱਤੀ ਸੀ ਤੇ ਐਤਕੀ ਸਿਰਫ ਤੇਤੀ ਰਹਿ ਗਈਆਂ, ਬਾਕੀ ਬੀਜੇਪੀ ਹਾਰ ਗਈ। ਔਰ ਬਹੁਤ ਵੱਡਾ ਨੁਕਸਾਨ ਜਿੱਥੇ ਜਿੱਥੇ ਕਿਸਾਨ ਅੰਦੋਲਨ ਫੈਲਿਆ, ਉੱਥੇ ਉੱਥੇ ਬੀਜੇਪੀ ਨੂੰ ਹੋਇਆ। ਔਰ ਇਹ ਬੀਜੇਪੀ ਲਈ ਵੀ ਇੱਕ ਸਬਕ ਹੈ ਔਰ ਦੂਜੀਆਂ ਜਿਹੜੀਆਂ ਜਥੇ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਸਾਰਿਆਂ ਦੇ ਲਈ ਇੱਕ ਬਹੁਤ ਵੱਡਾ ਸਬਕ ਕਿਹਾ ਜਾ ਸਕਦਾ ਹੈ, ਕਿਉਂਕਿ ਲੋਕ ਆਵਾਜ਼ ਜਦੋਂ ਲੱਖਾਂ ਦੀ ਗਿਣਤੀ 'ਚ ਉੱਠ ਰਹੀ ਹੋਵੇ ਤਾਂ ਉਹਨੂੰ ਇਗਨੋਰ ਕਰਨਾ, ਉਹਨੂੰ ਮਾਮੂਲੀ ਸਮਝਣਾ, ਉਹਦੇ ਤੇ ਗੌਰ ਨਾ ਕਰਨਾ, ਇਹ ਠੀਕ ਨਹੀਂ ਹੁੰਦਾ। ਔਰ ਬੀਜੇਪੀ ਨੇ ਇਹ ਗਲਤੀ ਕੀਤੀ ਔਰ ਖਮਿਆਜਾ ਭੁਗਤਣਾ ਪਿਆ। ਤਾਂ ਹੋਇਆ ਕਿ ਜਿਹੜੀ ਬੀਜੇਪੀ ਚਾਰ ਸੌ ਪਾਰ ਦਾ ਨਾਅਰਾ ਲਾਉਂਦੀ ਸੀ, ਜਿਹੜੀ ਬੀਜੇਪੀ ਨੂੰ ਇੰਜ ਲੱਗਦਾ ਸੀ ਕਿ ਅਸੀਂ ਇਸ ਵਾਰ ਚਾਰ ਸੌ ਪਾਰ ਸੀਟਾਂ ਜਿੱਤ ਜਾਣੀਆਂ ਨੇ, ਕਿਸਾਨ ਅੰਦੋਲਨ ਦਾ, ਮਜ਼ਦੂਰਾਂ ਦੀਆਂ ਮੰਗਾਂ, ਬੇਰੁਜ਼ਗਾਰਾਂ ਦੀਆਂ ਮੰਗਾਂ, ਮਹਿੰਗਾਈ ਦੇ ਮੁੱਦੇ, ਅਗਨੀਵੀਰ ਸਕੀਮ ਜਾਂ ਹੋਰ ਮੁੱਦੇ ਕੋਈ ਅਸਰ ਹੀ ਨਹੀਂ ਪਾਉਂਦੇ, ਤਾਂ ਬੀਜੇਪੀ ਦਾ ਭਰਮ ਟੁੱਟਿਆ। ਬੀਜੇਪੀ ਨੂੰ ਲੱਗਦਾ ਸੀ ਕਿ ਅਸੀਂ ਰਾਮ ਮੰਦਰ ਦਾ ਬਹੁਤ ਵੱਡਾ ਜਿਹੜਾ ਮੁੱਦਾ ਲੈ ਕੇ ਜਦੋਂ ਜਾਵਾਂਗੇ ਤਾਂ ਵੱਡੀ ਗਿਣਤੀ ਵੋਟ ਸਾਨੂੰ ਊਂ ਹੀ ਪੈ ਜਾਣੀ ਆ, ਪਰ ਅਯੋਧਿਆ ਦੇ ਵਿੱਚ ਜਿੱਥੇ ਰਾਮ ਮੰਦਰ ਬਣਾਇਆ ਗਿਆ, ਉੱਥੇ ਵੀ ਬੀਜੇਪੀ ਦਾ ਉਮੀਦਵਾਰ ਹਾਰ ਗਿਆ। ਮਤਲਬ ਲੋਕਾਂ ਨੇ ਇਸ ਗੱਲ ਨੂੰ ਨਕਾਰਿਆ ਕਿ ਤੁਸੀਂ ਭਗਵਾਨ ਨੂੰ ਨਹੀਂ ਲੈ ਕੇ ਆਏ, ਭਗਵਾਨ ਤੁਹਾਨੂੰ ਲੈ ਕੇ ਆਏ ਨੇ, ਜਾਂ ਤੁਸੀਂ ਭਗਵਾਨ ਕਰਕੇ ਹੋ, ਭਗਵਾਨ ਤੁਹਾਡੇ ਕਰਕੇ ਨਹੀਂ ਹੈ। ਲੋਕਾਂ ਨੇ ਇਹ ਗੱਲ ਸਾਬਤ ਕੀਤੀ ਔਰ ਨਾਲ ਦੀ ਨਾਲ ਕਿਸਾਨ ਅੰਦੋਲਨ ਨੇ ਆਪਣਾ ਵੱਡਾ ਅਸਰ ਦਿਖਾਇਆ। ਕਿਸਾਨ ਅੰਦੋਲਨ ਦੀਆਂ ਜਥੇਬੰਦੀਆਂ ਨੇ ਨਾਅਰਾ ਦਿੱਤਾ ਸੀ, ਬੀਜੇਪੀ ਹਰਾਓ, ਬੀਜੇਪੀ ਭਜਾਓ, ਤੇ ਲਗਭਗ ਬਹੁਤ ਵੱਡਾ ਨੁਕਸਾਨ ਕਰਨ ਦੇ ਵਿੱਚ ਕਿਸਾਨ ਜਥੇਬੰਦੀਆਂ ਉਹ ਕਾਮਯਾਬ ਰਹੀਆਂ ਨੇ। ਔਰ ਬੀਜੇਪੀ ਦੇ ਆਗੂਆਂ ਨੂੰ ਅੱਜ ਇਹ ਗੱਲ ਖੁਦ ਕਬੂਲ ਕਰਨੀ ਪੈ ਰਹੀ ਹੈ, ਮੰਨਣੀ ਪੈ ਰਹੀ ਹੈ, ਤੇ ਮੈਨੂੰ ਲੱਗਦਾ ਕਿ ਦੂਸਰੀਆਂ ਪਾਰਟੀਆਂ ਨੂੰ ਵੀ ਲੋਕ ਆਵਾਜ਼ ਨੂੰ ਗੌਲਣਾ ਸ਼ੁਰੂ ਕਰਨਾ ਚਾਹੀਦਾ। ਦੇਖੋ, ਬੀਜੇਪੀ ਦੋ ਸੌ ਬਹੱਤਰ ਸੀਟਾਂ ਚਾਹੀਦੀਆਂ ਸੀ ਸਰਕਾਰ ਬਣਾਉਣ ਲਈ, ਚਾਰ ਸੌ ਪਾਰ ਦੀ ਗੱਲ ਕਰਨ ਵਾਲੀ ਬੀਜੇਪੀ ਦੋ ਸੌ ਬਹੱਤਰ ਵੀ ਨਹੀਂ ਲੈ ਕੇ ਜਾ ਸਕੀ, ਸਿਰਫ ਦੋ ਸੌ ਚਾਲੀ ਤੇ ਹੀ ਸਿਮਟ ਗਈ, ਆਪਣੀ ਸਰਕਾਰ ਹੀ ਨਹੀਂ ਬਣਾ ਸਕੀ। ਜਿਹੜੀ ਬੀਜੇਪੀ ਪਿਛਲੀ ਵਾਰ ਐਨਡੀਏ ਗੱਠਜੋੜ ਬੀਜੇਪੀ ਦਾ ਤਿੰਨ ਸੌ ਇਕਵੰਜਾ ਸੀਟਾਂ ਲੈ ਕੇ ਗਿਆ, ਇਸ ਵਾਰ ਉਹਦੇ ਕੋਲੋਂ ਸਰਕਾਰ ਬਣਾਉਣ ਜੋਗੀ ਜਗ੍ਹਾ ਮਸਾਂ ਜੁੜੀ ਹੈ ਤੇ ਹੁਣ ਬਹੁਤ ਕਮਜ਼ੋਰ ਤੇ ਮਜਬੂਰ ਸਰਕਾਰ ਬਣੀ ਹੈ। ਮੋਦੀ ਸਾਹਿਬ ਨੂੰ ਪਹਿਲੀ ਵਾਰ ਲੋਕਾਂ ਨੇ ਇੰਨਾ ਮਜਬੂਰ ਤੇ ਨਿਰਾਸ਼ ਵੇਖਿਆ। ਪ੍ਰਧਾਨ ਮੰਤਰੀ ਤਾਂ ਤੀਜੀ ਵਾਰ ਉਹ ਬਣ ਗਏ, ਸਹੁੰ ਭਾਵੇਂ ਚੁੱਕ ਲਈ ਹੈ, ਪਰ ਮੋਦੀ ਸਾਹਿਬ ਦੇ ਚਿਹਰੇ ਤੇ ਕੋਈ ਰੌਣਕ ਨਹੀਂ, ਕੋਈ ਖੁਸ਼ੀ ਨਹੀਂ, ਕਿਉਂਕਿ ਮੋਦੀ ਨੂੰ ਇਹ ਪਤਾ ਹੈ ਕਿ ਕਿਸੇ ਵੀ ਟਾਈਮ ਇਹ ਸਰਕਾਰ ਜਿਹੜੀ ਆ ਇਹ ਡਿੱਗ ਸਕਦੀ ਆ, ਕਿਉਂਕਿ ਇਹ ਸਰਕਾਰ ਨਿਤਿਸ਼ ਤੇ ਚੰਦਰ ਬਾਬੂ ਨਾਇਡੂ ਦੀਆਂ ਫੌੜੀਆਂ ਦੇ ਸਹਾਰੇ ਖੜੀ ਆ ਔਰ ਉਹ ਪਾਲਾ ਬਦਲਣ ਵਾਲੇ ਵਿਅਕਤੀ ਨੇ। ਔਰ ਪਿਛਲੇ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਨੇ ਕਿ ਕਿਸੇ ਵੀ ਟਾਈਮ ਉਹ ਪਾਲਾ ਬਦਲ ਸਕਦੇ ਨੇ। ਉਹ ਦੂਸਰੇ ਪਾਸੇ ਵੀ ਸੰਪਰਕ 'ਚ ਨੇ, ਰਾਹੁਲ ਗਾਂਧੀ ਹੋਰਾਂ ਵਾਲੇ ਇੰਡੀਆ ਗੱਠਜੋੜ ਵਾਲੇ ਪਾਸੇ। ਔਰ ਖਬਰ ਇਹ ਵੀ ਪਿਛਲੇ ਦਿਨੀ ਚਰਚਾ 'ਚ ਰਹੀ ਕਿ ਚੰਦਰ ਬਾਬੂ ਨਾਇਡੂ ਨੇ ਸਪੀਕਰ ਦਾ ਅਹੁਦਾ ਮੰਗਿਆ ਸੀ, ਬੀਜੇਪੀ ਦੇਣਾ ਨਹੀਂ ਚਾਹੁੰਦੀ ਔਰ ਇਸ ਮੁੱਦੇ ਤੇ ਵੀ ਇਹਨਾਂ ਦਾ ਪਟਾਕਾ ਪੈ ਸਕਦਾ ਹੈ। ਨਿਤਿਸ਼ ਕੁਮਾਰ ਨੇ ਰੇਲਵੇ ਵਿਭਾਗ ਮੰਗਿਆ ਸੀ, ਵਿੱਤ ਵਿਭਾਗ ਮੰਗਿਆ ਸੀ, ਖੇਤੀ ਵਿਭਾਗ ਮੰਗਿਆ ਸੀ, ਪਰ ਇਹਨਾਂ ਨੇ ਨਹੀਂ ਦਿੱਤਾ, ਤਾਂ ਨਿਤਿਸ਼ ਵੀ ਅੰਦਰੇ ਅੰਦਰ ਔਖਾ, ਇਸ ਕਰਕੇ ਉਹ ਪਿਛਲੇ ਦਿਨਾਂ ਤੋਂ ਮੋਦੀ ਦੇ ਇੱਕ ਦੋ ਸਮਾਗਮਾਂ ਦੇ ਵਿੱਚ ਵੀ ਨਹੀਂ ਆਇਆ। ਇਸੇ ਤਰ੍ਹਾਂ ਜੇਕਰ ਆਪਾਂ ਜਿਹੜੇ ਮਹਾਰਾਸ਼ਟਰ ਤੋਂ ਏਕਨਾਥ ਸ਼ਿੰਦੇ ਜਾਂ ਅਜੀਤ ਪਵਾਰ ਦੀ ਗੱਲ ਕਰੀਏ, ਜਿਹੜੇ ਬੀਜੇਪੀ ਸਰਕਾਰ ਨੂੰ ਬਣਾਉਣ 'ਚ ਸਹਿਯੋਗੀ ਨੇ, ਉਹ ਵੀ ਅੰਦਰ ਖਾਤੇ ਨਾਰਾਜ਼ ਨੇ। ਨਾਰਾਜ਼ਗੀ ਦਾ ਇੱਕ ਕਾਰਨ ਹੋਰ ਵੀ ਹੈ, ਉਹ ਕਿਹੜਾ? ਅਮਿਤ ਸ਼ਾਹ ਨੂੰ ਗ੍ਰਹਿ ਮੰਤਰੀ ਉਹ ਸਾਰੇ ਹੀ ਨਹੀਂ ਬਣਾਉਣਾ ਚਾਹੁੰਦੇ, ਬੀਜੇਪੀ ਬਣਾਉਣਾ ਚਾਹੁੰਦੀ ਹੈ, ਤੇ ਉਹ ਬਾਕੀ ਨਾਰਾਜ਼ ਨੇ, ਅੰਦਰ ਖਾਤੇ ਨਾਰਾਜ਼ ਨੇ ਕਿ ਅਮਿਤ ਸ਼ਾਹ ਨੂੰ ਗ੍ਰਹਿ ਮੰਤਰੀ ਕਿਉਂ ਬਣਾਇਆ ਜਾ ਰਿਹਾ। ਹੁਣ ਕੱਲ ਦੀ ਇੱਕ ਖਬਰ ਕੁਝ ਥਾਵਾਂ ਤੋਂ ਨਸ਼ਰ ਹੋਈ, ਇੱਕ ਸਕੇਤ ਗੋਖਲੇ ਨਾਂ ਦਾ ਐਮਪੀ ਹੈ ਜਿਹਨੇ ਦਾਅਵਾ ਕੀਤਾ ਕਿ ਬੀਜੇਪੀ ਦੇ ਤਿੰਨ ਐਮਪੀ ਜਿਹੜੇ ਨੇ ਉਹ ਇੰਡੀਆ ਗੱਠਜੋੜ 'ਚ ਜਾ ਰਹੇ ਨੇ। ਤਾਂ ਇਸ ਗੱਲ ਨੇ ਵੱਡੀ ਚਰਚਾ ਬਟੋਰੀ ਕਿ ਬੀਜੇਪੀ ਕੋਲ ਤਾਂ ਦੋ ਸੌ ਚਾਲੀ ਜਿੱਤੇ ਸੀ ਤੇ ਸੈਂਤੀ ਰਹਿ ਜਾਣਗੇ। ਤਾਂ ਇੱਕ ਹੋਰ ਬਹੁਤ ਵੱਡਾ ਬਿਆਨ ਜਿਹੜਾ ਬੋਲਤਾ ਹਿੰਦੁਸਤਾਨ ਇੱਕ ਚੈਨਲ ਹੈ ਉਹਦੇ ਵੱਲੋਂ ਆਇਆ, ਉਹਨੇ ਕੁਝ ਹਵਾਲਿਆਂ ਦੇ ਨਾਲ ਗੱਲ ਕੀਤੀ ਕਿ ਇੱਕ ਮਹੀਨੇ ਦੇ ਵਿੱਚ ਜਿਹੜੀ ਹੈ ਉਹ ਬੀਜੇਪੀ ਦੀ ਸਰਕਾਰ ਟੁੱਟ ਸਕਦੀ ਹੈ। ਚਾਲੀ ਦੇ ਕਰੀਬ ਐਮਪੀ ਆ ਜਿਹੜੇ ਉਹ ਇੰਡੀਆ ਗੱਠਜੋੜ ਵਾਲੇ ਪਾਸੇ ਸੰਪਰਕ 'ਚ ਨੇ ਔਰ ਕਿਸੇ ਵੀ ਟਾਈਮ ਇਹ ਕੰਮ ਜਿਹੜਾ ਹੈ ਇਹ ਟੁੱਟ ਸਕਦਾ ਹੈ, ਖਰਾਬ ਹੋ ਸਕਦਾ ਹੈ। ਸੋ ਇਸ ਵਕਤ ਦੀ ਜਿਹੜੀ ਸਥਿਤੀ ਹੈ ਉਹ ਬੜੀ ਪਤਲੀ ਬਣੀ ਹੋਈ ਹੈ ਔਰ ਦੂਜੇ ਪਾਸੇ ਹੁਣ ਕਬੂਲਣਾ ਪੈ ਰਿਹਾ ਬੀਜੇਪੀ ਨੂੰ ਕਿ ਕਿਸਾਨ ਅੰਦੋਲਨ ਕਰਕੇ ਸਾਨੂੰ ਬਹੁਤ ਵੱਡਾ ਨੁਕਸਾਨ ਹੋਇਆ। ਬਹੁਤ ਮਿਹਰਬਾਨੀ।